ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੈ। ਉਹਨਾਂ ਨੂੰ ਸੰਸਾਰ ਵਿੱਚ ਵੱਖ-ਵੱਖ ਨਾਵਾਂ ਨਾਲ ਵੀ ਯਾਦ ਕੀਤਾ ਜਾਂਦਾ ਹੈ ਅਤੇ ਵੱਖ-ਵੱਖ ਦੇਸ਼ਾਂ ਵਿੱਚ ਵੀ ਬੜੀ ਸ਼ਰਧਾ ਨਾਲ ਮੰਨਿਆ ਜਾਂਦਾ ਹੈ। ਸੋ ਇਸ ਤਰ੍ਹਾਂ ਹੀ ਪੰਜਾਬ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਖਡਿਆਲਾ ਤੋਂ ਪਹਿਲੀ ਮਾਰਚ, ਇੱਕ ਮਾਰਚ ਨੂੰ ਬੜੀ ਹੀ ਧੂਮ-ਧਾਮ ਨਾਲ ਦੇਸਾਂ ਵਿਦੇਸ਼ਾਂ ਦੀਆਂ ਸੰਗਤਾਂ ਦਾ ਵੱਡਾ ਇਕੱਠ ਪੈਦਲ ਯਾਤਰਾ ਪਿੰਡ ਖਡਿਆਲਾ ਤੋਂ ਸ਼ੁਰੂ ਹੋ ਕੇ ਡੇਰਾ ਬਾਬਾ ਨਾਨਕ ਜੀ ਸੁਲਤਾਨਪੁਰ ਜਾਂਦਾ ਹੈ, ਜੋ ਚਾਰ ਕੁ ਦਿਨਾਂ ਵਿੱਚ ਸਫ਼ਰ ਤੈਅ ਕੀਤਾ ਜਾਂਦਾ ਹੈ। ਲੱਖਾਂ ਦੀ ਤਾਦਾਦ ਨਾਲ ਸੰਗਤਾਂ ਪੈਦਲ ਜਾਂਦੀਆਂ ਹਨ ਗੁਰੂ ਨਾਨਕ ਸਾਹਿਬ ਜੀ ਦੇ ਚੋਲਾ ਸਾਹਿਬ ਦੇ ਦਰਸ਼ਨ ਕਰਨ, ਜੋ ਕਿ ਇੱਕ ਬਹੁਤ ਹੀ ਦੇਖਣਯੋਗ ਹੈ। ਸੋ ਪਿੰਡ ਖਡਿਆਲਾ ਵਿੱਚ ਬੜੀ ਹੀ ਜ਼ੋਰਾਂ ਸ਼ੋਰਾਂ ਨਾਲ ਤਿਆਰੀ ਚੱਲ ਰਹੀ ਹੈ। ਇਸ ਗੁਰੂ ਦਵਾਰਾ ਸਾਹਿਬ ਤੋਂ ਸੰਗਤਾਂ ਚੱਲਦੀਆਂ ਹਨ ਅਤੇ ਪਿੰਡ ਖਡਿਆਲਾ ਸੈਣੀਆਂ ਤੋਂ ਹੁੰਦੇ ਹੋਏ ਪਹਿਲਾਂ ਰਾਤ ਮਿਆਣੀ, ਫਿਰ ਬਿਆਸਾ ਦਰਿਆ ਪਾਰ ਕਰਦੇ ਹੋਏ ਹਰਚੋਵਾਲ, ਕਾਦੀਆਂ ਅਤੇ ਪੈਦਲ ਹੁੰਦੇ ਹੋਏ ਸੰਗ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਜੀ ਦੇ ਦਰਸ਼ਨਾਂ ਨੂੰ ਚਾਰ ਕੁ ਦਿਨਾਂ ਵਿੱਚ ਪੁੱਜ ਜਾਂਦਾ ਹੈ। ਬਹੁਤ ਹੀ ਰੌਚਕ ਅਤੇ ਸ਼ਰਧਾ ਭਾਵਨਾ ਨਾਲ ਸੰਗਤਾਂ ਦਰਸ਼ਨ ਲਈ ਜਾਂਦੀਆਂ ਹਨ।
ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ।
ਨਾ ਕੀਮਤ ਪਾਏ, ਗਤ ਵਗਤ ਕੀ ਸਾਰ ਨ ਜਾਣੈ, ਬੂਝੈ ਸ਼ਬਦ ਕਮਾਈ ਹੈ। ਇਕ ਤੀਰਥ ਨਾਵੈ ਅੰਨ ਨ ਖਾਵੈ, ਇਕ ਅਗਨਿ ਜਲਾਵੈ ਤੇ ਖਪਾਵੈ। ਰਾਮ ਨਾਮ ਬਿਨ ਮੁਕਤ ਨਾ ਹੋਈ, ਕਿਦ ਵਿਦ ਪਾਰ। ਮਾਰੂ ਮਹਲਾ ਪਹਿਲਾ। ਕੇਤੇ ਜੁਗ ਵਰਤੇ ਗੁਬਾਰੇ, ਤਾੜੀ ਲਾਈ ਅਪਰ ਅਪਾਰੇ। ਅੰਧਕਾਰ ਨਿਰਲ ਗੁਪਤੈ ਬੁਝੋ ਜੁਗ ਚਤੁਆਰੇ, ਕਟ ਕਟ ਵਰਤੇ ਉਦਰ ਮਝਾਰੇ। ਜੁਗ ਜੁਗ ਏਕਾ ਏਕੀ ਵਰਤੇ, ਕੋਈ ਬੁਝੈ ਗੁਰ ਵਿਚਾਰਾ। ਦੁਰਮਤ ਅੰਧਲਾ ਬਿਨਸ ਬਿਨਾਸੇ, ਮੋਠੇ ਰੋਏ ਪੁਕਾਰਾ। ਆਪ ਵਿਚਾਰ ਨਾ ਰੋਵੈ ਕੋਈ, ਸਤਿਗੁਰ ਮਿਲੈ ਤਾਂ ਸੋਝੀ ਹੋਏ। ਬਿਨ ਗੁਰ ਬਜਰ ਕਪਾਟ ਨਾ ਖੁਲੇ, ਸ਼ਬਦ ਮਿਲੇ ਨਿਸਤਾਰਾ। ਦਰਗਹਿ ਝੂਠ ਖੁਆਰਾ ਹੈ। ਗੁਰ ਕੈ ਸੰਗ ਸ਼ਬਦ ਕਰ ਜਾਣੈ, ਕਿਸੀ ਬੰਦਾ ਆਖ ਨਾ ਚੱਲੇ। ਸੱਚ ਖਰਾ ਸਚਿਆਰਾ ਹੈ, ਸਾਚ ਬਿਨਾ ਦਰ ਦਿਸੈ ਨਾ ਕੋਈ। ਸਾਚ ਸ਼ਬਦ ਪੈਜੇ ਪਤ ਹੋਈ, ਆਪੇ ਬਖਸ਼ ਲਏ ਤਿਸ ਭਾਵੈ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ।